ਇਹ ਟਰੈਕਟਰ ਆਪਾਂ ਦੋ ਦੇ ਦਿੱਤੇ, ਦੋ ਦੇ ਦਿੱਤੇ, ਇੱਕ ਕਾਂਗਣੇ, ਇੱਕ ਆਪਾਂ ਇਹ ਦਿੱਤਾ ਹੈਗਾ ਕਿਹੜਾ ਪਿੰਡ ਉਹ ਆ ਲੱਲੀਆਂ ਲੱਗ। ਇਹ ਬਗੈਰ ਟਰਬੋ ਤੋਂ ਆ, ਬਾਜ ਬੂਜ ਟਰਬੋ ਜਿੱਦਾਂ ਪੀਆਰਡੀ ਤੋਂ ਬਗੈਰ ਆ, ਇੰਟਰਕੂਲਰ ਟਰਬੋ ਤੋਂ ਬਗੈਰ ਆ, ਸਿੱਧੀ ਟਰਬੋ ਆ ਇਹ। ਤੇ ਮੈਕੋ ਪੰਪ ਆ। ਉੱਪਰ ਨੂੰ ਉੱਪਰ ਨੂੰ ਦਾਮ ਚੱਕ ਹੁਣ। ਉਹ ਵੀ ਉੱਪਰ ਨੂੰ ਏਦਾਂ ਇਸੇ ਤਰ੍ਹਾਂ ਖੋਲੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਕਰਨ ਸਿੰਘ, ਪਿੰਡ ਤਲਵੰਡੀ ਭਰੋ।
ਹਾਂਜੀ।
ਤਹਿਸੀਲ ਨਕੋਦਰ।
ਤੇ ਤੁਸੀਂ ਅੱਜ ਪਚਾਨਵੇਂ ਸੌ ਦੀ ਡੈਮੋ ਲਈ ਹੈਗੀ ਹੈ, ਚਲਾ ਕੇ ਦੇਖਿਆ, ਕਿੱਦਾਂ ਲੱਗਾ ਤੁਹਾਨੂੰ?
ਫਰਕ ਹੈ ਜੀ, ਪਹਿਲੇ ਪੀਸ ਨਾਲੋਂ ਬਹੁਤ ਵਧੀਆ ਚੱਲਦਾ ਟਰੈਕਟਰ।
ਹਾਂ।
ਅੱਗੇ ਨਾਲੋਂ ਬਹੁਤ ਸੁਧਾਰ ਕੀਤਾ ਕੰਪਨੀ ਨੇ ਇਹਦੇ ਵਿੱਚ ਵੀ।
ਠੀਕ ਹੈ।
ਹਾਂਜੀ।
ਤੇ
ਵਧੀਆ ਚੱਲਦਾ, ਕੋਈ ਦਿੱਕਤ ਪਰੇਸ਼ਾਨੀ ਵਾਲੀ ਨਹੀਂ ਗੱਲ ਹੈਗੀ।
ਹਾਂ।
ਹਾਂਜੀ।
ਹੋਰ ਕੁਛ ਕੋਈ ਆਪਣੇ ਵੱਲੋਂ ਕੁਛ ਦੇਣਾ ਚਾਹੋ, ਵਿਊਜ਼ ਦੇਣਾ ਚਾਹੋ ਸਰ?
ਵਧੀਆ ਜੀ, ਦਸ ਚੋਂ ਅੱਠ ਨੰਬਰ ਦਵਾਂਗੇ।
ਦਸ ਤੋਂ ਅੱਠ?
ਹਾਂਜੀ।
ਠੀਕ ਹੈ।
ਭਾਜੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜੀ ਇੱਕ ਆਪਣਾ customer meet with M I D the programme ਕੀਤਾ ਸੀਗਾ ਜੀ ਆਪਣੇ ਤਲਵੰਡੀ ਭਰੋ ਅ, ਤਹਿਸੀਲ ਨਕੋਦਰ ਦੇ ਵਿੱਚ ਜੀ। ਤੇ ਅੱਜ ਆਪਾਂ ਇੱਥੇ ਜਿਹੜੇ ਦੋ ਟਰੈਕਟਰ ਆ ਜੀ, ਆਪਣਾ ਪਚਾਨਵੇਂ ਸੌ ਤੇ ਦੋ ਸੌ ਚੁਰੰਜਾ, ਜਿਹੜਾ ਕਸਟਮਰਾਂ ਨੇ ਉਹਦੇ ਫੀਚਰਾਂ ਬਾਰੇ ਵੀ ਉਹਨਾਂ ਨੂੰ ਦੱਸਿਆ ਤੇ ਚਲਾ ਕੇ ਵੀ ਦੇਖਿਆ ਜੀ। ਤੇ ਆਪਣੇ ਭਾਜੀ ਨੇ ਜਿਹੜੇ ਇੱਥੇ ਨੇੜੇ ਪਿੰਡ ਉੱਗੀ ਤੋਂ ਆ ਜੀ, ਇਹ ਵੀ ਆਏ ਸੀ ਆਪਣਾ ਪ੍ਰੋਗਰਾਮ ਦੇਖਣ ਤੇ ਇਹਨਾਂ ਨੇ ਦੋ ਸੌ ਚੁਰੰਜਾ ਤੇ ਜਿਹੜਾ ਪਚਾਨਵੇਂ ਸੌ ਟਰੈਕਟਰ ਆ ਜੀ ਉਹ ਚਲਾ ਕੇ ਦੇਖਿਆ। ਤਾਂ ਆਪਾਂ ਭਾਜੀ ਤੋਂ ਪੁੱਛਾਂਗੇ ਕਿ ਇਹਨਾਂ ਨੂੰ ਜਿਹੜਾ ਟਰੈਕਟਰ ਆ ਵੀ ਕਿੱਦਾਂ ਦਾ ਲੱਗਿਆ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਜਿੱਦਾਂ ਤੁਸੀਂ ਆਪਣਾ ਪਚਾਨਵੇਂ ਸੌ ਤੇ ਦੋ ਸੌ ਚੁਰੰਜਾ ਟਰੈਕਟਰ ਚਲਾ ਕੇ ਦੇਖਿਆ ਜੀ, ਤੁਹਾਨੂੰ ਉਹਦੇ ਵਿੱਚ ਕੀ ਚੀਜ਼ ਵਧੀਆ ਲੱਗੀ ਆ ਤੇ ਥੋੜ੍ਹੀ ਜਾਣਕਾਰੀ ਦਿਓ ਜੀ ਸਾਨੂੰ ਉਹਦੇ ਬਾਰੇ।
ਦੋ ਸੌ ਚੁਰੰਜਾ ਟਰੈਕਟਰ ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ।
ਹਾਂਜੀ
ਅਸੀਂ ਹਲਾਂ ਤੇ ਡੈਮੋ ਲਈ ਆ ਜੀ। ਟਰੈਕਟਰ ਤੇਰਾਂ ਹਲ ਸੀਗੇ ਤੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਆ ਜੀ। ਲਿਫਟ ਵਗੈਰਾ ਬ- ਸਾਰਾ ਬਹੁਤ ਵਧੀਆ, ਕੰਟਰੋਲ ਬਹੁਤ ਵਧੀਆ ਵਾ ਟਰੈਕਟਰ ਦਾ, ਬਹੁਤ ਵਧੀਆ ਚੱਲ ਰਿਹਾ ਜੀ ਟਰੈਕਟਰ।
ਹਾਂਜੀ। ਤੇ ਇਹ ਪਚਾਨਵੇਂ ਸੌ ਭਾਜੀ ਇਹ ਆਪਾਂ ਚਲਾਇਆ ਸੀ ਪੰਦਰਾਂ ਹਲਾਂ ਤੇ, ਇਹਦੇ ਬਾਰੇ ਵੀ ਥੋੜ੍ਹਾ ਦੱਸੋ ਜੀ।
ਹਾਂਜੀ, ਪਚਾਨਵੇਂ ਸੌ ਵੀ ਬਹੁਤ ਵਧੀਆ ਜੀ, ਪੰਦਰਾਂ ਹਲਾਂ ਤੇ ਪਰਫਾਰਮੈਂਸ ਬਹੁਤ ਵਧੀਆ ਜੀ। ਸਾਡੇ ਕੋਲ ਤਿੰਨ ਚਾਰ ਟਰੈਕਟਰ ਚੱਲਦੇ ਆ ਜੀ। ਪਹਿਲਾਂ ਮੈਸੀ ਦਾ ਇੱਕ ਪਚਾਨਵੇਂ ਸੌ ਪਹਿਲਾਂ ਚੱਲਦਾ ਵਾ ਜੀ ਸਾਡੇ ਕੋਲ, ਤੇ ਇਹ ਸਾਡੇ ਕੋਲ ਇੱਕ ਨਿਊ ਹਾਲੈਂਡ ਛੱਤੀ ਤੀਹ ਆ, ਉਹਦੇ ਮੁਕਾਬਲੇ ਇਹਦੀ ਪਰਫਾਰਮੈਂਸ ਬਹੁਤ ਬੈਟਰ ਆ ਜੀ।
ਅੱਛਾ ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ ਭਾਜੀ, ਧੰਨਵਾਦ ਜੀ ਬਹੁਤ ਬਹੁਤ।
ਹਾਂਜੀ ਵੀਰ ਜੀ। ਵੀਰ ਜੀ, ਆਪਣਾ ਸ਼ੁਭ ਨਾਮ ਸਰ?
ਹਾਂਜੀ। ਨਾਮ ਮੇਰਾ ਜੀ ਸੁਖਰਾਜ ਸਿੰਘ।
ਤੇ ਕਿਹੜੇ ਪਿੰਡ ਆ ਸਰ ਆਪਣਾ?
ਤਲਵੰਡੀ ਭਰੋ।
ਤੇ ਅੱਜ ਅਸੀਂ ਸਰ ਤੁਹਾਡੇ ਪਿੰਡ ਆਏ ਆ, ਕਸਟਮਰ ਮੀਟ ਕਰ ਰਹੇ ਸੀ, ਨਾਲ ਡੈਮੋ ਦਿੱਤੀ ਹੈਗੀ ਹੈ, ਤੁਸੀਂ ਪਚਾਨਵੇਂ ਸੌ ਚਲਾਇਆ ਹੈਗਾ, ਕਿਸ ਤਰ੍ਹਾਂ ਲੱਗਾ ਸਰ?
ਹਾਂਜੀ, ਬਹੁਤ ਵਧੀਆ ਜੀ।
ਹਾਂ, ਕਿਸ ਤਰ੍ਹਾਂ ਤੁਸੀਂ?
ਵਧੀਆ ਚੱਲਦਾ, ਦਬਦਾ ਨਹੀਂ, ਠੀਕ ਆ।
ਹਾਂ, ਕਿੰਨੇ ਹਲ ਪਾ ਕੇ ਸਰ ਚਲਾਇਆ ਹੈਗਾ ਆਪਾਂ?
ਤੇਰਾਂ ਹਲ ਪਾ ਕੇ ਚਲਾਇਆ, ਪੰਦਰਾਂ ਪਾ ਕੇ ਚਲਾਇਆ।
ਠੀਕ ਹੈ, ਤੇ ਕਿੱਦਾਂ ਲੱਗਾ ਬ- ਇਹਦੀ ਪਰਫਾਰਮੈਂਸ ਕਿਸ ਤਰ੍ਹਾਂ ਲੱਗੀ ਸਰ ਆਪਾਂ?
ਹਾਂਜੀ, ਬਹੁਤ ਵਧੀਆ ਜੀ।
ਵਧੀਆ ਲੱਗੀ ਸਰ?
ਹਾਂਜੀ।
ਠੀਕ, ਧੰਨਵਾਦ ਸਰ। ਸ਼ੁਭ ਨਾਮ ਆ ਜੀ?
ਮਲਕੀਤ ਸਿੰਘ ਜੀ।
ਤੇ ਅੱਜ ਦੀ ਚੁਰਾਨਵੇਂ ਦੋ ਸੌ ਚੁਰੰਜਾ ਔਰ ਪਚਾਨਵੇਂ ਸੌ ਦੀ ਡੈਮੋ ਆਪਾਂ ਲਾਈ ਸੀ, ਕਸਟਮਰ ਮੀਟ ਕੀਤੀ ਹੈਗੀ ਆ, ਤੇ ਤੁਸੀਂ ਚਲਾ ਕੇ ਵੀ ਦੇਖਿਆ ਹੈ, ਕਿਸ ਤਰ੍ਹਾਂ ਲੱਗਾ ਸਰ?
ਹਾਂਜੀ। ਹਾਂਜੀ, ਮੈਨੂੰ ਤਾਂ ਬਹੁਤ ਵਧੀਆ ਲੱਗਾ ਜੀ। ਹਾਂ, ਬਹੁਤ ਵਧੀਆ ਲੱਗਾ।
ਵਧੀਆ ਲੱਗਿਆ ਜੀ? ਕਿਉਂਕਿ ਤੁਹਾਡੇ ਕੋਲ ਪਹਿਲਾਂ ਵੀ ਟਰੈਕਟਰ ਹੈਗੇ ਆ, ਮੈਸੀ ਵੀ ਹੈਗੇ ਆ, ਹੋਰ ਵੀ ਮਾਡਲ ਹੈਗੇ ਆ, ਤੇ ਅੱਜ ਤੁਸੀਂ ਤੇਰਾਂ ਵੀ ਅ, ਤੇਰਾਂ ਹਲ ਪੰਦਰਾਂ ਹਲ ਪਾ ਕੇ ਦੇਖਿਆ, ਕਿਸ ਤਰ੍ਹਾਂ ਵਧੀਆ ਲੱਗਾ ਜੀ?
ਹਾਂ, ਹਾਂਜੀ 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 ਹਾਂਜੀ। ਨਹੀਂ, ਬਹੁਤ ਵਧੀਆ, ਮੈਨੂੰ ਮੈਨੂੰ ਮੇਰੇ ਮਤਲਬ ਤਾਂ ਬਹੁਤ ਵਧੀਆ ਲੱਗਾ।
ਠੀਕ ਹੈ।
ਪਰ ਸਾਡੇ 'ਚ ਇੰਨਾ ਕਿਹਾ ਵੀ ਚਲੋ ਹਜੇ ਅਸੀਂ ਉਹ ਠੀਕ ਹੈ ਟਰੈਕਟਰ, ਹਜੇ ਨਹੀਂ ਨਹੀਂ ਤਾਂ ਕਿਉਂ ਆਲੂਆਂ ਦੀ ਪਟਾਈ ਨੂੰ ਵੀ ਵਧੀਆ ਇਹ ਅਤੇ ਸਾਰੀ ਪਾਸੇ ਬਿਲਕੁਲ ਸਹੀ ਹੈ।
ਠੀਕ ਹੈ। ਹਾਂ, ਠੀਕ ਹੈ, ਠੀਕ ਹੈ।
ਹਾਂ।
ਆਪਣੇ ਜਿਹੜੇ ਸਾਡੇ ਲੋਕ ਚਲਾਉਂਦੇ ਕਿਸਾਨ ਭਾਈ, ਉਹਨਾਂ ਕੋਈ ਅਪੀਲ ਕਰਨਾ ਚਾਹੋ ਮੈਸੀ ਵੱਲੋਂ ਸਰ?
ਹਾਂਜੀ, ਇਹ ਤਾਂ ਗੱਲ ਕਿੱਦਾਂ, ਮੈਨੂੰ ਕੋਈ ਦੁਬਾਰੇ।
ਮੈਂ ਕਿਹਾ ਜਿਸ ਤਰ੍ਹਾਂ ਤੁਸੀਂ ਚਲਾਉਂਦੇ ਹੋ, ਮੈਸੀ ਚਲਾਉਂਦੇ ਹੈਗੇ ਹੋ, ਜੋ ਕਿਸਾਨ ਭਾਈ ਸਾਡੇ ਬਾਕੀ ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੋ ਕ- ਮੈਸੀ ਵੱਲੋਂ?
ਹਾਂਜੀ। ਹਾਂ ਹਾਂ, ਮੈਂ ਮੈਂ ਇੱਦਾਂ ਨਾ ਵੀ ਬਹੁਤ ਵਧੀਆ ਪੀਸ ਆ ਇਹ।
ਹਾਂ।
ਇੱਕ ਤਾਂ ਇਹਦੀ ਲਿਫਟ ਬਹੁਤ ਕੰਟਰੋਲ 'ਚ।
ਠੀਕ ਹੈ।
ਲਿਫਟ ਤੇ ਇੱਦਾਂ ਕੰਟਰੋਲ 'ਚ, ਜਿੱਥੇ ਮਾੜੀ ਜਿਹੀ ਵੀ ਕਰਤੀ, ਇੱਕ ਰੀਂਹ ਜਿੰਨੀ ਨਹੀਂ ਹਿਲਦੀ, ਉੱਥੇ ਜਾਊ, ਐਂ ਪਾਣੀ ਵਾਂਗ ਫਿਰਦਾ ਟਰੈਕਟਰ ਇਹ।
ਹੂੰ। ਠੀਕ ਹੈ।
ਅਤੇ ਕਿਉਂ ਮੈਂ ਪਹਿਲਾਂ ਤਾਂ ਨਹੀਂ ਸੀ ਚਲਾਇਆ, ਪਹਿਲਾਂ ਅਸੀਂ ਮਹਿੰਦਰਾ ਦੇ ਟਰੈਕਟਰ ਜ਼ਿਆਦਾ ਚਲਾਇਆ ਸੀ।
ਠੀਕ ਹੈ।
ਅਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਮੈਸੀ ਅਸੀਂ ਚਲਾਉਂਦੇ ਹਾਂ, ਸਾਡੇ ਕੋਲ ਮੈਸੀ ਹੈਗਾ, ਬਹੁਤ ਵਧੀਆ ਚੱਲਦਾ ਮੈਸੀ ਉਹ।
ਠੀਕ ਹੈ। ਚਲੋ, ਠੀਕ ਹੈ, ਧੰਨਵਾਦ ਜੀ।
ਹਾਂਜੀ, ਬਹੁਤ ਟੋਪ 'ਤੇ। ਹਾਂਜੀ ਹਾਂਜੀ।